ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ। ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ, ਦੁੱਖਾਂ ਵਾਲੀ ਦਵਾਈ ਵਾਹਿਗੁਰੂ। ਅੰਗ ਸੰਗ ਹੋਣਾ ਸਹਾਈ, ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ ਜੀ। ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ। ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਕਦੇ ਨਾ ਆਪਣੇ ਦਿਲ ਚੋਂ ਕੱਢੀਂ, ਕਦੇ ਨਾ ਆਪਣੇ ਦਿਲ ਚੋਂ ਕੱਢੀਂ, ਕਦੇ ਨਾ ਆਪਣੇ ਦਰ ਤੋਂ ਕੱਢੀਂ, ਕਦੇ ਨਾ ਆਪਣੇ ਦਰ ਤੋਂ ਕੱਢੀਂ। ਸੁਣ ਲੈ ਸਾਡੀ ਹਾਲ ਦੁਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਸੁਣ ਲੈ ਸਾਡੀ ਹਾਲ ਦੁਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਕਦੇ ਨਾ ਆਪਣੇ ਦਿਲ ਚੋਂ ਕੱਢੀਂ, ਕਦੇ ਨਾ ਆਪਣੇ ਦਿਲ ਚੋਂ ਕੱਢੀਂ, ਕਦੇ ਨਾ ਆਪਣੇ ਦਰ ਤੋਂ ਕੱਢੀਂ, ਕਦੇ ਨਾ ਆਪਣੇ ਦਰ ਤੋਂ ਕੱਢੀਂ। ਸੁਣ ਲੈ ਸਾਡੀ ਹਾਲ ਦੁਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ। ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ।
ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਨਾਮ ਤੇਰੇ ਦੀਆਂ ਝੜੀਆਂ ਲੋਰਾਂ, ਨਾਮ ਤੇਰੇ ਦੀਆਂ ਝੜੀਆਂ ਲੋਰਾਂ, ਰਹੀਆਂ ਨਾ ਕੋਈ ਹੋਰ ਥੋੜਾਂ, ਰਹੀਆਂ ਨਾ ਕੋਈ ਹੋਰ ਥੋੜਾਂ। ਸਾਨੂੰ ਨਾਮ ਤੇਰੇ ਦੀਆਂ ਝੜੀਆਂ ਲੋਰਾਂ, ਨਾਮ ਤੇਰੇ ਦੀਆਂ ਝੜੀਆਂ ਲੋਰਾਂ, ਰਹੀਆਂ ਨਾ ਕੋਈ ਹੋਰ ਥੋੜਾਂ, ਰਹੀਆਂ ਨਾ ਕੋਈ ਹੋਰ ਥੋੜਾਂ। ਅਸਾਂ ਤੇਰੇ ਨਾਲ ਪਰੀਤੀ ਲਾਈ ਵਾਹਿਗੁਰੂ, ਤੇਰੇ ਨਾਲ ਪਰੀਤੀ ਲਾਈ, ਅਸਾਂ ਤੇਰੇ ਨਾਲ ਪਰੀਤੀ ਲਾਈ ਵਾਹਿਗੁਰੂ, ਤੇਰੇ ਨਾਲ ਪਰੀਤੀ ਲਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ, ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ, ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਬਾਬਾ ਨਾਨਕ ਤੈਨੂੰ ਕਹਿੰਦੇ, ਬਾਬਾ ਨਾਨਕ ਤੈਨੂੰ ਕਹਿੰਦੇ, ਭਰੇ ਖਜ਼ਾਨੇ ਤੇਰੇ ਰਹਿੰਦੇ, ਭਰੇ ਖਜ਼ਾਨੇ ਤੇਰੇ ਰਹਿੰਦੇ। ਜੀ ਬਾਬਾ ਨਾਨਕ ਤੈਨੂੰ ਕਹਿੰਦੇ, ਬਾਬਾ ਨਾਨਕ ਤੈਨੂੰ ਕਹਿੰਦੇ, ਭਰੇ ਖਜ਼ਾਨੇ ਤੇਰੇ ਰਹਿੰਦੇ, ਭਰੇ ਖਜ਼ਾਨੇ ਤੇਰੇ ਰਹਿੰਦੇ। ਸਾਨੂੰ ਖੈਰ ਖਜ਼ਾਨਿਓ ਪਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਸਾਨੂੰ ਖੈਰ ਖਜ਼ਾਨਿਓ ਪਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ, ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ, ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ।
ਸਾਨੂੰ ਸਤਿਗੁਰ ਚਰਨੀ ਲਾ ਲੋ, ਸਾਨੂੰ ਸਤਿਗੁਰ ਚਰਨੀ ਲਾ ਲੋ। ਨਾ ਤੂੰ ਸਾਨੂੰ ਅਜਮਾਈ ਵਾਹਿਗੁਰੂ, ਨਾ ਤੂੰ ਸਾਨੂੰ ਅਜਮਾਈ। ਸਾਨੂੰ ਸਤਿਗੁਰ ਚਰਨੀ ਲਾ ਲੋ, ਸਾਨੂੰ ਸਤਿਗੁਰ ਚਰਨੀ ਲਾ ਲੋ। ਨਾ ਤੂੰ ਸਾਨੂੰ ਅਜਮਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ, ਦਰਸ਼ਨ ਤੇਰੇ ਲੱਗਦੇ ਸਾਨੂੰ। ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ, ਦੁੱਖਾਂ ਵਾਲੀ ਦਵਾਈ ਵਾਹਿਗੁਰੂ, ਦੁੱਖਾਂ ਵਾਲੀ ਦਵਾਈ। ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ, ਸਦਾ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਤੁਸੀਂ ਅੰਗ ਸੰਗ ਹੋਣਾ ਸਹਾਈ ਵਾਹਿਗੁਰੂ, ਅੰਗ ਸੰਗ ਹੋਣਾ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।